2 ਘੰਟਿਆਂ 'ਚ 6 ਬੋਰੀਆਂ ਤੇ ਰੁਪਈਏ ਦੀ ਬਚਤ ਕਰੀ, 420 ਰੁਪਈਆਂ ਦੀ ਬਚਤ ਕਰਕੇ। ਲਓ ਜੀ ਦੋਸਤੋ, ਅੱਜ ਆਪਾਂ ਚੱਲੇ ਆਂ ਰੇਹ ਡੇਗਣ। ਰੇਹ ਦੀਆਂ ਬੋਰੀਆਂ ਆਪਣੇ ਕੋਲ 6 ਬੋਰੀਆਂ ਰੇਹ ਦੀਆਂ ਡੇਗਣੀਆਂ ਆਪਾਂ। ਤੇ ਤੁਹਾਨੂੰ ਦੱਸਦੇ ਹਾਂ ਕਿੰਨੇ ਟਾਈਮ 'ਚ ਡੇਗਾਂਗੇ। ਚੱਲੇ ਆਂ ਖੇਤ ਵੱਲ ਨੂੰ। ਲਓ ਵੀ ਦੋਸਤੋ, ਪਹੁੰਚ ਗਏ ਖੇਤ ਤੇ ਆਹ ਬੋਰੀਆਂ ਆਪਾਂ ਡੇਗਣੀਆਂ ਨੇ। ਆਹ ਵਾਹਣ ਆ ਕੁਛ ਤੇ ਇਹਦੇ ਸਾਹਮਣੇ ਵਾਹਣ ਆ। ਇਹ 6 ਕਿੱਲਿਆਂ ਚ ਆਪਾਂ 6 ਬੋਰੀਆਂ ਡੇਗਣੀਆਂ ਨੇ ਤੇ ਸਟਾਰਟ ਹੈ ਦੋਸਤੋ। ਬੋਰੀਆਂ ਬੋਰੀਆਂ ਖੋਲ੍ਹਦੇ ਆਂ ਤੇ ਫੇਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਵੈਸੇ ਆਪਾਂ ਅੱਜ ਨਾ ਇਕੱਲੇ ਆਂ, ਇਸ ਲਈ ਥੋੜ੍ਹਾ ਜਿਹਾ ਤੁਹਾਨੂੰ ਵੀਡੀਓ ਆਪਾਂ ਬਸ ਆਪ ਹੀ ਬਣਾਵਾਂਗੇ, ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ ਹੋਰ ਆਪਣੇ ਨਾਲ। ਦੋਸਤੋ, ਪਹਿਲੇ ਝਰੂੰਗੇ 'ਚ ਆਪਾਂ ਬਣਾਇਆ ਸੀ ਨਵਾਂ ਝਰੂੰਗਾ, ਉਹ ਖੁੱਲ੍ਹ ਗਿਆ, ਪੁਰਾਣੇ ਹੀ ਕੰਮ ਆਉਣਗੇ। ਹੁਣ ਆਪਾਂ ਚੱਕ ਲਿਆਉਣੇ ਪੁਰਾਣਾ ਝਰੂੰਗਾ, ਕਿਉਂਕਿ ਨਵੀਂ ਚੀਜ਼ ਆਪਾਂ ਨੂੰ ਨਵੀਂ ਹੁੰਦੀ ਹੈ, ਕਹਿੰਦੇ ਹੁੰਦੇ ਨਾ, ਪਰ ਨਵੀਂ ਨਹੀਂ ਕੰਮ ਆਉਂਦੀ, ਇੱਥੇ ਆਉਂਦੀ ਪੁਰਾਣੀ ਚੀਜ਼। ਲੋਕ ਕਹਿੰਦੇ ਨਵੀਂ ਕੰਮ ਆਉਂਦੀ ਆ, ਪੁਰਾਣੀ ਦੇਖਿਓ, ਪੁਰਾਣੀ ਕੰਮ ਆਊ। ਵੀ ਉਹੀ ਚੀਜ਼ ਆ, ਵੀ ਨਵੇਂ ਯਾਰ ਕਦੇ ਕੰਮ ਨਹੀਂ ਆਉਂਦੇ। ਚੀਜ਼ ਹਰੇਕ ਪੁਰਾਣੀ, ਜਿਹੜੀ ਪੁਰਾਣੀ ਆਪਦੇ ਹੱਥੀਂ ਕੰਮ ਕਰਾਇਆ ਹੁੰਦਾ ਨਾ, ਉਹ ਚੀਜ਼ ਕੰਮ ਆਉਂਦੀ ਹੈ। ਹੁਣ ਮੈਨੂੰ ਐ ਸੀ ਘਰੋਂ ਬਣਾ ਕੇ ਦੇਤਾ ਝਰੂੰਗਾ, ਹੁਣ ਉਹ ਪਿਆ ਲੈ ਵਿਚਾਲੇ, ਅੱਧ ਵਿਚਾਲੇ ਰਹਿ ਗਿਆ। ਉਹੀ ਚੀਜ਼ ਆ ਦੋਸਤੋ, ਪੁਰਾਣੀ ਚੀਜ਼ ਕੰਮ ਆਉਂਦੀ ਹੈ, ਨਵੀਂ ਚੀਜ਼ ਨਹੀਂ ਕੰਮ ਆਉਂਦੀ। ਜੇ ਆਪਾਂ ਕਹਿੰਦੇ ਨਵੀਂ ਨਵੀਂ ਲੈ ਲਈ ਜਾਂ ਨਵੇਂ ਯਾਰ ਦੋਸਤ ਬਣ ਗਏ, ਉਹ ਨਹੀਂ ਕੰਮ ਆਉਂਦੇ। ਕੰਮ ਆਉਣਗੇ ਪੁਰਾਣੇ ਦੋਸਤ, ਜਿਹੜੇ ਪੁਰਾਣੇ ਆ ਬਈ, ਪਹਿਲੀਆਂ ਤੋਂ ਨੇ। ਆਪਾਂ ਕਹਿੰਦੇ ਆ ਨਵੇਂ ਬਣ ਕੇ, ਨਵੇਂ ਨਵੇਂ ਨਹੀਂ ਕੰਮ ਆਉਂਦੇ, ਕੰਮ ਸਦਾ ਆਉਣਗੇ ਪੁਰਾਣੇ ਦੋਸਤ। ਹੁਣ ਵੀ ਆਪਣੇ ਪੁਰਾਣੇ ਕੰਮ ਆਊਗਾ, ਪੁਰਾਣਾ ਝਰੂੰਗਾ ਹੀ ਕੰਮ ਆਉਣਾ ਆਪਣੇ। ਜੇ ਆਖੋ ਨਵਾਂ ਕੰਮ ਆਊ, ਨਵਾਂ ਨਹੀਂ ਆਉਂਦਾ, ਪੁਰਾਣਾ ਝਰੂੰਗਾ ਹੀ ਕੰਮ ਆਊ। ਆਹ ਦੇਖੋ ਦੋਸਤੋ, ਦੋ ਪਏ ਨੇ, ਕੋਈ ਮਰਜ਼ੀ ਚੱਕ ਲਈ ਆਪਾਂ ਹਨਾ। ਲਓ ਵੀ ਦੋਸਤੋ, ਹੁਣ ਆਪਾਂ ਪਾਉਣੇ ਆਪਣੇ ਪੁਰਾਣੇ ਝਰੂੰਗੇ 'ਚ ਨਵੇਂ ਵਾਲੀ ਰੇਹ। ਮੈਂ ਤਾਂ ਕਹਿਣੀ ਆ, ਨਵਾਂ ਨਹੀਂ ਸਾਥ ਦਿੰਦਾ ਹੁੰਦਾ ਕਦੇ ਵਾਸਤੇ, ਪੁਰਾਣੇ ਪੁਰਾਣੇ ਹੁੰਦੇ ਆ ਯਾਰ ਦੋਸਤ। ਪੁਰਾਣੀ ਚੀਜ਼ ਦਾ, ਕੋਈ ਵੀ ਪੁਰਾਣੀ ਚੀਜ਼ ਆਪਣੀ ਆਪ ਉਹੀ ਸਾਥ ਦਿੰਦੀ ਹੈ, ਨਵੀਂ ਨੂੰ ਧੱਕੇ ਨਾਲ ਕੰਮ ਕੁਮ ਕਰਾਉਣਾ ਪੈਂਦਾ ਹੈ। ਲਓ ਵੀ ਦੋਸਤੋ, ਦੂਜੀ ਬੋਰੀ ਆਪਾਂ ਲੱਗਿਆ ਖੋਲ੍ਹਣ। ਪਹਿਲੀ ਕਰੀ ਆਹ ਪਈ ਸਿੱਟੀ, ਉਹ ਚੋਂ ਇੰਨੀ ਕੁ ਬਚ ਗਈ ਸੀ, ਹੁਣ ਆਪਾਂ ਦੂਜੀ ਝਰੂੰਗੇ 'ਚ ਪਾਵਾਂਗੇ, ਤੀਜਾ ਝਰੂੰਗਾ ਆਪਣਾ। ਤੀਜੀ ਬੋਰੀ ਚੱਕ ਲਈ ਆਪਾਂ, ਤੀਜੀ ਖੋਲ੍ਹਣ ਲੱਗੇ ਆਂ।
ਦੂਜੀ ਬੋਰੀ ਸੁੱਟ ਲਈ ਥੱਲੇ, ਖੋਲ੍ਹਦੇ ਹੁਣ ਆਪਾਂ। ਲਓ ਵੀ ਦੋਸਤੋ, ਆਪਾਂ 3 ਕਿੱਲਿਆਂ ਚ ਡੇਗਤੀ ਰੇਹ ਤਿੰਨ ਬੋਰੀਆਂ, ਤਿੰਨ ਤੋਂ ਮਾੜੀ ਮੋਟੀ ਡਿੱਗੀ ਆ, ਮਤਲਬ ਵੀ 10 ਕਿਲੋ ਬਚ ਗਏ ਉਹ। ਆਪਾਂ ਨੂੰ ਲੱਗੇ 55 ਮਿੰਟ, ਪੂਰੇ 3 ਵੱਜ ਗਏ। ਅੱਜ ਆਪਣੀ ਲਾਸਟ ਰੇਹ ਆ। ਇਹ ਦੇਖੋ, ਜੇ ਆਪਾਂ ਵੈਸੇ ਲੋਕ ਟਰੈਕਟਰ ਨਾਲ ਡਿਗਾਈ ਜਾਂਦੇ ਨੇ, ਕਿਰਾਏ ਤੇ ਵੀ ਮੰਨ ਲਓ ਬੰਦੇ ਡੇਗਦੇ ਨੇ, ਜਿਵੇਂ 70 ਰੁਪਏ ਬੋਰੀ ਡੇਗਦੇ ਆ ਉਹ। 420 ਦਾ ਤਾਂ ਆਪਾਂ ਨੂੰ ਫਾਇਦਾ ਹੋ ਗਿਆ। ਨਾਲੇ ਦੋਸਤੋ ਲੱਗਦਾ ਵੀ ਕੁਛ ਨਹੀਂ ਗਾ, ਆਪਾਂ ਸਾਰੀ ਰੇਹ ਆਪ ਹੀ ਡੇਗਦੇ ਆ। ਝੋਨੇ 'ਚ ਚੱਲ ਬੰਦਾ ਰੱਖ ਲੈਂਦੇ ਆ, ਚੱਲ ਔਖਾ ਹੁੰਦਾ ਕਿਉਂਕਿ ਕੱਖ ਕੁੱਖ ਕੱਢਣੇ ਯਾਰ, ਪਰ 2 ਮਹੀਨੇ ਰੱਖ ਕੇ ਬੰਦਾ ਫੇਰ ਆਪਾਂ ਆਪ ਕਰਦੇ ਆ। ਸਪਰੇਅ ਵਗੈਰਾ ਫਿਰ ਵੀ ਆਪਾਂ ਆਪ ਹੀ ਕਰਦੇ ਆ। ਲਓ ਵੀ ਦੋਸਤੋ, ਹੁਣ ਆਪਾਂ ਚੱਲੇ ਆ ਉਧਰਲੀ ਸਾਈਡ ਤੇ ਫੇਰ ਆਪਾਂ ਦੇਖਦੇ ਆਂ ਕੀ ਬਣਦਾ ਮਾਹੌਲ। ਪਹਿਲਾਂ ਆਪਾਂ ਲੱਗਾਂਗੇ ਉਧਰਲੇ ਕਿਆਰੇ ਤੋਂ, ਕਿਉਂਕਿ ਆਹ ਕਿਆਰੇ 'ਚ ਇੱਥੋਂ ਨਾ ਥੋੜ੍ਹਾ ਪਾਣੀ ਲੀਕ ਸੀਗਾ ਤੇ ਕੱਸੀ ਆਪਾਂ ਨੇ ਇੱਧਰੋਂ, ਤੇ ਪਾਣੀ ਇੱਧਰ ਤੇ ਆਪਾਂ ਮਗਰੋਂ ਸੁੱਟਾਂਗੇ ਤੇ ਫਿਰ ਪਾੜਾਂਗੇ ਆਹ ਕਿਆਰੇ 'ਚ। ਤੇ ਉਹ 'ਚ ਆਪਾਂ ਦੇਖਦੇ ਹਾਂ ਦੂਜੇ ਵਾਹਣ 'ਚ ਕੱਲ੍ਹ ਨੂੰ ਜਾਂ ਪਰਸੋਂ, ਪਰਸੋਂ ਤੇ ਵਾਰੀ ਹੈ, ਉਦੋਂ ਪਹਿਲਾਂ ਪਹਿਲਾਂ ਉਹ 'ਚ ਵੀ ਡੇਗਾਂਗੇ। ਤੇ ਉਧਰੋਂ ਲੱਗਦੇ ਹਾਂ ਆਪਾਂ, ਦੋ ਘੇਰੇ ਉਧਰ ਨੇ, ਦੋ ਘੇਰੇ ਆ ਨੇ। ਤੇ ਆਹ ਘੇਰੇ 'ਚ ਡੇਗਾਂ ਲਾਸਟ ਤੇ। ਆਪਾਂ ਇੱਕ ਬੋਰੀ ਡੇਗਤੀ, ਦੂਜੀ ਖੋਲ੍ਹ ਕੇ, ਮਤਲਬ ਪੰਜਵੀਂ ਬੋਰੀ ਆਹ ਬਣਦੀ, ਦੂਜੀ ਬੋਰੀ। ਤੇ ਆਹ 'ਚ ਬਸ ਆਪਣਾ ਆਹੀ ਗੇੜਾ ਹੋਊ ਲਗਭਗ ਆਹ ਕਿਆਰੇ 'ਚ, ਤੇ ਦੋ ਅਗਲੇ 'ਚ ਪਾ ਜਾਂਗੇ ਵੀ ਡੇਢ ਬੋਰੀ ਇੱਧਰ ਡਿੱਗ ਪਊ, ਡੇਢ ਉੱਧਰ। ਲਓ ਵੀ ਦੋਸਤੋ, ਹੁਣ ਆਪਾਂ ਲੱਗ ਗਏ ਇੱਧਰਲੇ ਕਿਆਰੇ ਚੋਂ। ਉਹ ਕਿਆਰੇ 'ਚ ਪਾਣੀ ਆ, ਉਹ 'ਚੋਂ ਲਾਸਟ ਡੇਗਾਂ ਜਾਵਾਂ, ਕਿਉਂਕਿ ਕੇਰਾਂ ਕੰਮ ਖਰਾਬ ਹੋ ਗਿਆ ਨਾ, ਲੱਤਾਂ 'ਚ ਪੈਰ ਜਿਹੇ ਲਾ ਕੇ ਮਿੱਟੀ ਜੀ। ਪਾਣੀ ਇੱਧਰ ਵੀ ਸੀਗਾ, ਪਰ ਪਤਾ ਨਹੀਂ ਚੱਲ ਇੱਧਰ ਤਿੰਨ ਚਾਰ ਦਿਨ ਹੋਏ ਮੈਨੂੰ ਤੇ ਪਾਣੀ ਸੁੱਕਿਆ ਵੈਸੇ, ਵੈਸੇ ਗਿੱਲਾ ਸੀ ਮਾੜਾ ਮੋਟਾ, ਪੈਰ ਵੀ ਨਹੀਂ ਨਾ ਕੋੜਿਆ ਜੀਓ ਡਰਿਲ ਕਰਕੇ। ਤੇ ਇੱਧਰ ਪਾਣੀ ਕੱਸੀ ਦਾ ਪੈ ਗਿਆ ਟੁੱਟ ਕੇ, ਮਤਲਬ ਉੱਧਰ ਲੀਕ ਹੋ ਜਾਂਦਾ, ਤਾਂ ਕਰਕੇ ਹੋ ਗਿਆ। ਤੇ ਹੁਣ ਆਪਾਂ ਇੱਧਰ ਲੱਗ ਕੇ ਡੇਗਣ, 3 ਵੱਜ ਕੇ 40 ਮਿੰਟ ਹੋ ਗਏ, ਬਸ ਆਪਣੇ ਕੋਲੇ ਡੇਢ ਬੋਰੀ ਰਹਿ ਗਈ। ਲਾਸਟ ਬੋਰੀ ਲਾਹੁਣ ਲੱਗੇ ਆ, ਛੇਵੀਂ ਬੋਰੀ ਜਮਾ। ਤੇ ਆਹ ਦੇਖ ਲਓ, ਹੁਣ ਕੋਈ ਬੋਰੀ ਨਹੀਂ, ਆਹ ਰਹਿ ਗਈ ਬਸ ਥੋੜ੍ਹੀ ਜਿਹੀ ਹੋਰ ਬਚੀ ਹੈ। ਨਹੀਂ ਸਾਰੀ ਆਹ ਦੇਖੋ, ਜਮਾ ਲਾਸਟ ਬੋਰੀ ਹੈ। ਲਾਸਟ ਬੋਰੀ ਡੇਗ ਕੇ ਹੁਣ ਚੱਲਾਂਗੇ ਘਰਾਂ ਨੂੰ। ਤੇ ਫਿਰ ਆਪਾਂ ਦੱਸਾਂਗੇ ਕਿੰਨੇ ਟਾਈਮ 'ਚ ਕਿੰਨੀ ਬੋਰੀ ਡੇਗਤੀਆਂ। ਆਪਾਂ ਡੇਗ ਦਿੱਤੀ ਰੇਹ ਤੇ ਟਾਈਮ ਹੋ ਗਿਆ 4 ਵੱਜ ਕੇ 7 ਮਿੰਟ। ਸੂਰਜ ਅਜੇ ਪੂਰਾ ਖੜ੍ਹਾ ਹੈ। ਆਪਾਂ 6 ਬੋਰੀਆਂ ਡੇਗਤੀਆਂ, 5-4 ਕਿਲੋ ਰਹੀ ਹੈ, ਚਲੋ ਤਾਂ ਕੋਈ ਗੱਲ ਨਹੀਂ, ਵੈਸੇ 6 ਕਿਲੋ, 6 ਬੋਰੀਆਂ ਡੇਗਤੀਆਂ। ਤੁਸੀਂ ਇੱਦਾਂ ਮੰਨ ਲਓ 2 ਘੰਟਿਆਂ 'ਚ 6 ਬੋਰੀਆਂ ਤੇ ਰੁਪਈਏ ਦੀ ਬਚਤ ਕਰੀ, 420 ਰੁਪਈਆਂ ਦੀ ਬਚਤ ਕਰਕੇ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੇ ਬਲੌਗ 'ਚ। ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ।